ਮੇਰਾ ਨਾਮ ਅੰਕੁਰਜੀਤ ਸਿੰਘ ਹੈਗਾ। ਮੈਂ ਡਿਪਟੀ ਕਮਿਸ਼ਨਰ ਸ਼ਹੀਦ ਭਗਤ ਸਿੰਘ ਨਗਰ ਦੇ ਤੌਰ ਤੇ ਕੰਮ ਕਰ ਰਿਹਾ ਹਾਂ। ਅੱਜ ਜੀ 23 ਮਾਰਚ 2025 ਨੂੰ ਜ਼ਿਲ੍ਹਾ ਪ੍ਰਸ਼ਾਸਨ ਸ਼ਹੀਦ ਭਗਤ ਸਿੰਘ ਨਗਰ, ਉਹਨਾਂ ਦੇ ਵੱਲੋਂ ਮੈਂ ਡਿਪਟੀ ਕਮਿਸ਼ਨਰ ਸ਼ਹੀਦ ਭਗਤ ਸਿੰਘ ਨਗਰ, ਅੱਜ ਅਸੀਂ ਇੱਥੇ ਪੂਰੀ ਆਪਣੀ ਟੀਮ ਦੇ ਨਾਲ ਇੱਕ ਸਟੇਟ ਲੈਵਲ ਦਾ ਜੋ ਇੱਕ ਫੰਕਸ਼ਨ ਸੀਗਾ, ਉਹਨੂੰ ਸੰਪੰਨ ਕੀਤਾ ਹੈਗਾ। ਸ਼ਹੀਦ ਆਜ਼ਮ ਜੀ ਦੀ ਜੋ ਅੱਜ ਸ਼ਹੀਦੀ ਤਿਥੀ ਹੈਗੀ ਹੈ, ਉਹਨੂੰ ਸਮਰਨ ਕਰਦੇ ਹੋਏ, ਉਹਨਾਂ ਦੀ ਕੁਰਬਾਨੀ ਨੂੰ ਸਮਰਨ ਕਰਦੇ ਹੋਏ, ਉਹਨਾਂ ਦੇ ਵਿਚਾਰਾਂ ਨੂੰ ਅੱਜ ਦੁਬਾਰਾ ਆਪਣੀ ਜ਼ਿੰਦਗੀ ਦੇ ਵਿੱਚ ਤਿਆਰ ਕਰਨ ਦੇ ਲਈ, ਉਹਨਾਂ ਨੂੰ ਅਪਣਾਉਣ ਦੇ ਲਈ ਤੇ ਆਪਣੀ ਪ੍ਰੋਫੈਸ਼ਨਲ ਤੇ ਪਰਸਨਲ ਲਾਈਫ ਦੇ ਵਿੱਚ ਉਹ ਸਿਧਾਂਤਾਂ ਦੇ ਅਨੁਸਾਰ ਹੀ ਜੀਵਨ ਜੀਣ ਦੀ ਜੋ ਹੈਗੀ ਹੈ, ਸਾਡੇ ਸਾਰਿਆਂ ਵੱਲੋਂ ਅੱਜ ਇੱਕ ਸ਼ੁਰੂਆਤ ਕੀਤੀ ਗਈ ਹੈਗੀ ਹੈ। ਸੋ ਐਸੀ ਲੜੀ ਦੇ ਵਿੱਚ ਮੈਂ ਇਹੀ ਸੰਦੇਸ਼ ਦੇਣਾ ਚਾਹਾਂਗਾ ਕਿ ਅਸੀਂ ਆਪਣੇ ਸ਼ਹੀਦਾਂ ਨੂੰ ਨਾ ਵਿਸਰੀਏ, ਸ਼ਹੀਦਾਂ ਨੂੰ ਹਮੇਸ਼ਾ ਯਾਦ ਰੱਖੀਏ। ਇੱਕ ਬੜਾ ਪਿਆਰਾ ਮੈਨੂੰ ਸ਼ੇਰ ਯਾਦ ਆਉਂਦਾ ਹੈਗਾ ਕਿ ਸਦਾ ਕਰੋ ਸ਼ਹੀਦਾਂ ਦੀ ਕਦਰ ਲੋਕੋ, ਜਿਨ੍ਹਾਂ ਦੇਸ਼ ਲਈ ਜਾਨਾਂ ਵਾਰੀਆਂ ਨੇ। ਸਦਾ ਕਰੋ ਸ਼ਹੀਦਾਂ ਦੀ ਕਦਰ ਲੋਕੋ, ਜਿਨ੍ਹਾਂ ਦੇਸ਼ ਲਈ ਜਾਨਾਂ ਵਾਰੀਆਂ ਨੇ, ਤੇ ਜਿਨ੍ਹਾਂ ਨਹੀਂ ਭੁਲਾਏ ਸ਼ਹੀਦ ਆਪਣੇ, ਜ਼ਿੰਦਾ ਰਹਿਣ ਉਹ ਕੌਮਾਂ ਸਾਰੀਆਂ ਨੇ, ਤੇ ਜ਼ਿੰਦਾ ਰਹਿਣ ਉਹ ਕੌਮਾਂ ਸਾਰੀਆਂ। ਧੰਨਵਾਦ ਜੀ।